ਇੱਕ ਆਸ਼ੂ ਰਾਹਤ ਜਿਹੜੀ ਮਿਲੀ ਆਸ਼ੂ ਜੀ ਨੂੰ,
ਬਹੁਤ ਚੰਗੀ ਗੱਲ ਹੈ ਜੀ। ਇਹਦੇ ਨਾਲ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਬੈਕਫੁੱਟ ਤੇ ਆਈ ਹੈ। ਜਿਸ ਪ੍ਰਕਾਰ ਦਾ ਮੁਕੱਦਮੇ ਤੁਸੀਂ ਦਰਜ ਕੀਤੇ ਬਿਨਾਂ ਪਰਮਿਸ਼ਨ ਲੈ ਕੇ, ਤੁਸੀਂ ਜਿਹੜੀ ਪਰਮਿਸ਼ਨ ਹੁੰਦੀ ਹੈ ਕੈਬਨਿਟ ਮੰਤਰੀ ਵਾਸਤੇ ਲੈਣੀ ਹੁੰਦੀ ਹੈ, ਸੋ ਵੱਡੀ ਰਾਹਤ ਹੈ। ਮੈਨੂੰ ਲੱਗਦਾ ਕਿ ਮੈਂ ਆਸ਼ੂ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਸਮੂਹ ਲੁਧਿਆਣਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
ਇੱਕ ਆਸ਼ੂ ਰਾਹਤ ਜਿਹੜੀ ਮਿਲੀ ਆਸ਼ੂ ਜੀ ਨੂੰ,
ਬਹੁਤ ਚੰਗੀ ਗੱਲ ਹੈ ਜੀ। ਇਹਦੇ ਨਾਲ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਬੈਕਫੁੱਟ ਤੇ ਆਈ ਹੈ। ਜਿਸ ਪ੍ਰਕਾਰ ਦਾ ਮੁਕੱਦਮੇ ਤੁਸੀਂ ਦਰਜ ਕੀਤੇ ਬਿਨਾਂ ਪਰਮਿਸ਼ਨ ਲੈ ਕੇ, ਤੁਸੀਂ ਜਿਹੜੀ ਪਰਮਿਸ਼ਨ ਹੁੰਦੀ ਹੈ ਕੈਬਨਿਟ ਮੰਤਰੀ ਵਾਸਤੇ ਲੈਣੀ ਹੁੰਦੀ ਹੈ, ਸੋ ਵੱਡੀ ਰਾਹਤ ਹੈ। ਮੈਨੂੰ ਲੱਗਦਾ ਕਿ ਮੈਂ ਆਸ਼ੂ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਸਮੂਹ ਲੁਧਿਆਣਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਔਰ ਮਾਨਯੋਗ ਅਦਾਲਤ ਦਾ ਮੈਂ ਧੰਨਵਾਦ ਕਰਦਾ। ਔਰ ਇਹਦੇ ਨਾਲ ਨਾਲ ਮੈਂ ਇਹ ਕਹਾਂਗਾ ਆਮ ਆਦਮੀ ਪਾਰਟੀ ਨੂੰ ਕਿ ਝੂਠੇ ਮੁਕੱਦਮੇ ਦਰਜ ਕਰਨੇ ਬੰਦ ਕਰਨੇ ਚਾਹੀਦੇ।
ਜਿੱਦਾਂ ਤੁਸੀਂ ਕਿਹਾ ਕਿ ਬਾਰਾਂ ਵਜੇ ਤੋਂ ਬਾਅਦ ਉਤੇਜਿਤ ਹੁੰਦੇ ਨੇ, ਲੱਗਦਾ ਵਾ ਕਿ ਲਾਸਟ ਮੂਮੈਂਟ।
ਚਲੋ ਅਸੀਂ ਅਸੀਂ ਹੈਗੇ ਆ ਹੈਗੇ ਆ ਉਤੇਜਨਾ ਚਾਹੁੰਦੀ ਹੈ ਸਰਕਾਰ, ਕਈ ਵਾਰੀ ਅਲੱਗ-ਅਲੱਗ ਪਲਾਨਸ ਹੁੰਦੇ ਹੁੰਦੇ ਨੇ, ਲੇਕਿਨ ਪਰ ਅਸੀਂ ਇੱਥੇ ਹੀ ਹਾਂ।
ਸਰ, ਗੁਰਦਾਸਪੁਰ ਧਮਾਕਾ ਜਿਹੜਾ ਹੋਇਆ ਇੱਕ ਫਿਰ ਥਾਣੇ ਆਏ ਦਿਨ ਅੱਜ ਘਟਨਾ ਵਾਪਰ
ਤੁਸੀਂ ਦੇਖ ਲਓ ਕਿ ਪੰਜਾਬ ਦੇ ਮਾਹੌਲ ਖਰਾਬ ਹੋ ਚੁੱਕਿਆ ਹੈ। ਇਸੇ ਤਰ੍ਹਾਂ ਦਾ ਘਟਨਾਕ੍ਰਮ ਪਹਿਲਾਂ ਸ਼ੁਰੂਆਤ ਵਿੱਚ ਹੋਇਆ ਸੀ ਜਦੋਂ ਪੰਜਾਬ ਦੇ ਹਾਲਾਤ ਖਰਾਬ ਹੋਏ ਹੈ। ਸੋ ਐਦਾਂ ਬੰਬ ਧਮਾਕੇ ਹੋਣੇ ਪੰਜਾਬ ਦੇ ਅੰਦਰ, ਇਹ ਚਿੰਤਾ ਦਾ ਵਿਸ਼ਾ ਹੈ। ਆਉਣ ਵਾਲੇ ਸਮੇਂ ਦੇ ਇਹਦੇ ਵਿੱਚ ਵੀ ਗੱਲਬਾਤ ਕਰਾਂਗੇ। ਅੱਜ ਲੋਕਾਂ ਨੂੰ ਇਸ ਚੁਣਾਵੀ ਪ੍ਰਕਿਰਿਆ ਚੋਂ ਨਿਬੜ ਜਾਣ, ਲੇਕਿਨ ਇਹ ਚਿੰਤਾ ਦਾ ਵਿਸ਼ਾ ਹੈ। ਲਾਅ ਐਂਡ ਆਰਡਰ ਖਰਾਬ ਹੈ ਔਰ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ ਹੈ।
ਜੀ ਚੁਣਾਵ
ਕਾਂਗਰਸ ਪਾਰਟੀ ਜਿੰਦਾਬਾਦ।